ਖਾਸ ਪਿੰਡ ਕੰਨੀਆਂ ਖਾਸ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ, ਜਿਹੜਾ ਤੁਹਾਡੀ ਝੋਲੀ ਦੇ ਵਿੱਚ ਬਹੁਤ ਵੱਡੀ ਸਹਿਮਤੀ ਦੇ ਕੇ ਤੁਹਾਨੂੰ ਸਰਪੰਚ ਚੁਣਿਆ, ਕੀ ਕਹਿਣਾ ਚਾਹੋਗੇ?
ਅਸੀਂ ਨਾ ਨਗਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਛੋਟੇ ਛੋਟਿਆਂ ਨੂੰ ਲੈ ਕੇ ਤੇ ਵੱਡੇ ਵੱਡੇ ਮੇਰੇ ਜਿਹੜੇ ਵੱਡੇ ਨੇ, ਉਹਨਾਂ ਨੇ ਵੀ ਬਹੁਤ ਕੋਸ਼ਿਸ਼ ਕੀਤੀ ਵੀ ਸਹਿਮਤੀ ਕੀਤੀ ਜਾਵੇ। ਉਹਦੀ ਸਦਕਾ ਅੱਜ ਸਹਿਮਤੀ ਹੈ, ਸਾਰੇ ਪਿੰਡ ਦੇ ਸਹਿਮਤੀ ਨਾਲ ਸਰਪੰਚ ਬਣਾਇਆ। ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਵੱਡੇ ਸਾਰਿਆਂ ਦਾ ਧੰਨਵਾਦ, ਬਹੁਤ ਜ਼ਿਆਦਾ ਧੰਨਵਾਦ।
ਇਹ ਜਿਹੜੀ ਸਹਿਮਤੀ ਹੋਈ ਆ, ਇਹ ਕਿਸੇ ਪਾਰਟੀ ਬਾਜੀ ਦੇ ਵਿੱਚੋਂ ਹੋਈ ਆ ਤੇ ਜਾਂ ਬਿਨਾਂ ਪਾਰਟੀ ਤੋਂ ਹੋਈ ਆ?
ਇਹ ਸਹਿਮਤੀ ਸਾਡੀ ਬਿਨਾਂ ਪਾਰਟੀ ਤੋਂ ਹੋਈ ਹੈ, ਕਿਸੇ ਪਾਰਟੀ ਦੇ ਸੰਬੰਧਿਤ ਨਹੀਂ। ਇੱਥੇ ਪਾਰਟੀਆਂ ਵੱਖੋ ਵੱਖਰੀਆਂ ਨੇ, ਲੇਕਿਨ ਸਹਿਮਤੀ ਦਾ ਪਾਰਟੀ ਨਾਲ ਕੁਛ ਨਹੀਂ ਸੰਬੰਧ।
ਅੱਛਾ ਜੀ। ਜਿਹੜੇ ਪਿੰਡ ਦੇ ਲੋਕਾਂ ਨੇ ਤੁਹਾਨੂੰ ਚੁਣਿਆ, ਕਿਹੜੇ ਇਹੋ ਜਿਹੇ ਤੁਸੀਂ ਜਿਹੜੇ ਕੰਮ ਵਧੀਆ ਕੀਤੇ ਸੀ ਜਿਹੜਾ ਤੁਹਾਨੂੰ ਸਰਪੰਚ ਚੁਣਿਆ?
ਦੇਖੋ ਜੀ, ਮੈਨੂੰ ਪਹਿਲਾਂ ਤਾਂ ਮੌਕਾ ਨਹੀਂ ਮਿਲਿਆ ਕੋਈ ਕੰਮ ਕਰਨ ਦਾ, ਤੇ ਜੇ ਮੈਨੂੰ ਚੁਣਿਆ, ਮੇਰੇ ਭਰਾਵਾਂ ਨੇ ਚੁਣਿਆ ਤੇ ਸਾਡੇ ਪਰਿਵਾਰ ਦੇ, ਸਾਡੀ ਬੋਲਬਾਣੀ ਦੇ, ਰਹਿਣ ਸਹਿਣ ਦੇ ਮੁਤਾਬਕ ਚੁਣਿਆ। ਜੋ ਸਾਡਾ ਪਿੰਡ ਦੇ ਵਿੱਚ ਨੇਚਰ ਚੰਗਾ ਸੀ, ਹਰ ਇੱਕ ਨੂੰ ਚੰਗੀ ਤਰ੍ਹਾਂ ਵਿਚਰੇ ਆ, ਤੇ ਅੱਜ ਉਹਨਾਂ ਵੀਰਾਂ ਭਰਾਵਾਂ ਨੇ ਸਾਨੂੰ ਚੁਣਿਆ।
ਤੁਹਾਡੇ ਮੁੱਖ ਕਾਰਨ ਕਿਹੜੇ ਤੁਹਾਨੂੰ ਲੱਗਦੇ ਆ ਕਿ ਤੁਹਾਡੇ ਸਰਪੰਚ ਬਣਨਾ ਮੈਂ ਪਹਿਲ ਦੇ ਆਧਾਰ ਤੇ ਆਹ ਕੰਮ ਕਰਨੇ ਆ?
ਸਾਡੇ ਸਰਪੰਚ ਬਣਨ ਦਾ ਪਹਿਲਾ ਉਪਰਾਲਾ ਸਾਡਾ ਇਹੀ ਹੋਊਗਾ, ਜਿਹੜੀ ਸਿਰਫ ਮੇਰੇ ਨਾਲ ਪੰਚਾਇਤ, ਮੈਂਬਰ ਪੰਚਾਇਤ, ਉਹਨਾਂ ਨੂੰ ਪਹਿਲਾਂ ਵੀ ਬੈਠ ਕੇ ਗੱਲ ਕੀਤੀ ਗਈ ਤੇ ਗਾਂਹ ਵੀ ਕੀਤੀ ਕਰਾਂਗੇ ਵੀ ਪਿੰਡ ਦੇ ਵਿੱਚ ਕਿਸੇ ਪ੍ਰਕਾਰ ਦੀ ਵੈਰ ਵਿਰੋਧ ਨਹੀਂ ਪੈਦਾ ਹੋਊਗਾ, ਸਾਰੇ ਰਲ ਮਿਲ ਕੇ ਕੰਮ ਕਰਾਂਗੇ। ਇਹ ਨਹੀਂ ਵੀ ਕੋਈ ਅਕਾਲੀ ਹੈ ਤੇ ਇਹਦਾ ਕੰਮ ਨਹੀਂ ਹੋਊਗਾ ਜਾਂ ਕਾਂਗਰਸੀ ਤੇ ਇਹਦਾ ਕੰਮ ਨਹੀਂ ਹੋਊਗਾ, ਜਾਂ ਸਾਨੂੰ ਕੋਈ ਪਿੱਛੋਂ ਖਿੱਚ ਕੇ ਇਹ ਕਵੇ ਵੀ ਆਹ ਕੰਮ ਨਹੀਂ ਕਰਨਾ। ਇਸ ਤਰ੍ਹਾਂ ਨਹੀਂ, ਜੋ ਸਾਡੇ ਮੈਂਬਰ ਸਾਹਿਬਾਨ ਬੋਲਣਗੇ ਕਰਾਂਗੇ, ਉਹੀ ਕਰਾਂਗੇ ਜੋ ਪਿੰਡ ਕਵੇ।
ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ ਵੀ ਸੁਣਦੇ ਹੋਣਗੇ, ਤੁਹਾਡੀਆਂ ਕਿਹੜੀਆਂ ਮੁੱਖ ਮੰਗਾਂ ਨੇ ਜਿਹੜੀ ਪਿੰਡ ਨੂੰ ਬਹੁਤ ਲੋੜ ਆ, ਉਹਨਾਂ ਦੀ ਪਹਿਲੇ ਪੱਧਰ ਤੇ ਤੁਹਾਨੂੰ ਗ੍ਰਾਂਟ ਦਿੱਤੀ ਜਾਵੇ ਤਾਂ ਕਿ ਤੁਸੀਂ ਉਹ ਜਿਹੜਾ ਕੰਮ ਕਰ ਸਕੋ?
ਅਸੀਂ ਤਾਂ ਹਲਕਾ ਵਿਧਾਇਕ ਨੂੰ ਇਹੀ ਕਹਾਂਗੇ ਵੀ ਇੱਕ ਸਾਡੇ ਸ਼ਮਸ਼ਾਨ ਘਾਟ ਦੀ ਬਹੁਤ ਬੁਰਾ ਹਾਲ ਹੈ, ਉਹਦੇ ਤੇ ਗ੍ਰਾਂਟਾਂ ਦਿੱਤੀਆਂ ਜਾਣ। ਕੁਛ ਸਾਡੀਆਂ ਇੱਧਰ ਬਾਹਰ ਢਾਣੀਆਂ ਨੇ ਜਿਹੜੀਆਂ, ਉਹਨਾਂ ਦੇ ਕੁਛ ਰਾਹ ਠੀਕ ਕਰਨ ਵਾਲੇ ਨੇ, ਉਹ ਕੀਤੇ ਜਾਣ। ਇੱਕ ਸਾਡੇ ਪਿੰਡ ਦੇ ਵਿੱਚ ਛੱਪੜ ਹੈ, ਉਹ ਇੱਕ ਛੱਪੜ ਚੋਂ ਦੂਜੇ ਛੱਪੜ 'ਚ ਨਿਕਾਸ ਕਰਨ ਵਾਸਤੇ ਪ੍ਰਬੰਧ ਕੀਤਾ ਜਾਵੇ। ਤੇ ਬਾਕੀ ਜੋ ਵੀ ਪਿੰਡ ਦਾ ਕੰਮ ਹੋਊਗਾ ਹੀ ਕਰਾਂਗੇ।
ਸਰਪੰਚ ਸਾਹਿਬ, ਤੁਸੀਂ ਗੈਸ ਕੇ ਬਲਾਕ
ਹਾਂਜੀ, ਬਲਾਕ ਗਏ ਸੀ।
ਤੇ ਤੁਹਾਨੂੰ ਲੱਗਦਾ ਉੱਥੇ ਇੱਕ ਅਫਵਾਹ ਬਹੁਤ ਉਡਾਈ ਗਈ ਹੈ ਕਿ ਦਵਿੰਦਰਜੀਤ ਸਿੰਘ ਲਾਡੀ ਢੋਸ ਨੇ ਇੱਕ ਗੱਲ ਕਹੀ ਹੈ ਕਿ ਅਕਾਲੀਆਂ ਕਾਂਗਰਸੀਆਂ ਦੀ ਅਸੀਂ ਕੋਈ ਵੀ ਫਾਰਮ ਭਰਨ ਨਹੀਂ ਦੇਣਾਗਾ, ਇਹ ਕਿੱਦਾਂ ਲੱਗਦਾ ਤੁਹਾਨੂੰ? ਲੱਗਦਾ ਇਹ ਗੱਲ ਹੋਈ ਆ ਕਿ ਨਹੀਂ ਹੋਈ? ਇਹ ਅੱਜ ਦੀ ਗੱਲ ਵਾ।
ਅਸੀਂ ਅੱਜ ਹੀ ਗਏ ਸੀ ਬਲਾਕ, ਸਾਨੂੰ ਤਾਂ ਨਹੀਂ ਇਸ ਤਰ੍ਹਾਂ ਦਾ ਕੁਛ ਲੱਗਾ। ਸਾਰਿਆਂ ਨੂੰ ਜਿਹਨੂੰ ਕਿਸੇ ਚੁੱਲ੍ਹਾ ਟੈਕਸ ਚਾਹੀਦਾ, ਚੁੱਲ੍ਹਾ ਟੈਕਸ ਮਿਲ ਰਿਹਾ ਸੀ। ਜੇ ਕਿਸੇ ਨੇ ਐਨਓਸੀ ਮੰਗੀ, ਉਹਨਾਂ ਨੂੰ ਐਨਓਸੀ ਮਿਲ ਰਹੀ ਸੀ। ਇਸ ਤਰ੍ਹਾਂ ਦਾ ਕੁਛ ਨਹੀਂ।
ਤੁਹਾਨੂੰ ਲੱਗਦਾ ਇਹ ਪਾਰਟੀ ਬਾਜੀ ਦੇ ਅੰਦਰ ਕੰਮ ਚੱਲਦਾ ਪਿਆ?
ਨਹੀਂ, ਪਾਰਟੀ ਬਾਜ਼ੀ ਵਾਲਾ ਕੁਛ ਨਹੀਂ ਸੀ ਲੱਗ ਰਿਹਾ।
ਅਸੀਂ ਤਾਂ ਜਿੰਨਾ ਚਿਰ ਕਹਿ ਸਕਦੇ
ਅਖੀਰ ਤੇ ਕੀ ਮੈਸੇਜ ਦੇਣਾ ਚਾਹੁੰਦੇ ਉਹਨਾਂ ਲੋਕਾਂ ਨੂੰ ਜਿਹੜੇ ਲੋਕਾਂ ਦੇ ਵਿੱਚ ਅੱਜ ਵੀ ਧੜੇਬੰਦੀਆਂ ਨੇ, ਆਪਣੀ ਸਹਿਮਤੀ ਨਹੀਂ ਕਰ ਰਹੇ, ਇਲੈਕਸ਼ਨ ਲੜਨ ਦੀ ਤਿਆਰੀ ਕਰ ਰਹੇ ਨੇ?
ਮੈਂ ਤਾਂ ਸਾਰਿਆਂ ਨੂੰ ਇੱਕ ਰਿਕੁਐਸਟ ਹੀ ਕਰਾਂਗਾ, ਜਿਸ ਤਰ੍ਹਾਂ ਸਾਡੀ ਪੰਚਾਇਤ ਨੇ, ਸਾਡੇ ਪਿੰਡ ਨੇ ਪਹਿਲ ਕੀਤੀ ਆ, ਸਾਰੇ ਜਿੰਨੇ ਵੀ ਜਿੰਨੇ ਵੀ ਨਾਲ ਤੁਰੇ ਆ, ਸਾਰਿਆਂ ਨੇ ਇਹੀ ਕੋਸ਼ਿਸ਼ ਕੀਤੀ ਵੀ ਅਸੀਂ ਸੰਮਤੀ ਹੀ ਕਰਾਉਣੀ, ਸਰਬਸੰਮਤੀ ਹੀ ਕਰਾਉਣੀ। ਕਿਸੇ ਨੇ ਇਹ ਨਹੀਂ ਕਿਹਾ ਵੀ ਅਸੀਂ ਸਰਬਸੰਮਤੀ ਨਹੀਂ ਹੋਣ ਦੇਣੀ। ਜਿੰਦੇ ਕੋਲ ਵੀ ਗਏ ਉਹਨਾਂ ਵੀ ਇਹੀ ਆਖਿਆ ਵੀ ਸਰਬਸੰਮਤੀ ਵੀ ਕਰਾਓ। ਸਾਰਿਆਂ ਨੇ ਹਾਂ ਕੀਤੀ ਆ। ਕੁਝ ਲੋਕ ਇਹੋ ਜਿਹੇ ਵੀ ਸੀ ਜਿਨ੍ਹਾਂ ਨੇ ਮੈਨੂੰ ਫੋਨ ਕਰ ਕਰਕੇ ਰਾਤ ਨੂੰ ਸੱਦਿਆ ਵੀ ਵੋਟਾਂ ਅਸੀਂ ਤੈਨੂੰ ਪਾਉਣੀਆਂ, ਉਹ ਭਾਵੇਂ ਕਿਸੇ ਪਾਰਟੀ ਨੂੰ ਬਿਲੋਂਗ ਕਰਦੇ ਹੋਣ, ਫਿਰ ਵੀ ਉਹਨਾਂ ਨੇ ਸਾਨੂੰ ਸੱਦਿਆ, ਉਹਨਾਂ ਦਾ ਵੀ ਧੰਨਵਾਦ।
ਬਿਲਕੁਲ,
ਤੇ ਉਹ ਚਾਹੁੰਦੇ ਸੀ ਸਰਬਸੰਮਤੀ ਹੋਣੀ ਤੇ ਤਾਂ ਹੀ ਇਸ ਤਰ੍ਹਾਂ ਹੋਇਆ। ਸਾਡਾ ਪਿੰਡ ਤੋਂ ਮੈਂ ਬੋਲਦਾ ਸਭ ਤੋਂ ਵਧੀਆ, ਜਿਨ੍ਹਾਂ ਨੇ ਇੱਥੋਂ ਤੱਕ ਪਹੁੰਚ ਗਏ।
ਬਹੁਤ ਬਹੁਤ ਧੰਨਵਾਦ। ਕੀ ਨਾਮ ਹੈ ਤੁਹਾਡਾ?
ਜੱਜ ਸਿੰਘ ਜੀ।
ਜੱਜ ਸਿੰਘ ਜੀ, ਤੁਸੀਂ ਮੈਂਬਰ ਪੰਚਾਇਤ ਹੋ ਤੇ ਕੀ ਸੋਚ ਕੇ ਤੁਸੀਂ ਇਹਨਾਂ ਨੂੰ ਸਰਪੰਚ ਸਾਹਿਬ ਚੁਣਿਆ?
ਜੀ। ਅਸੀਂ ਸਹਿਮਤੀ ਨਾਲ ਕੰਮ ਕਰਾਂਗੇ ਜੀ ਸਾਰੇ, ਬਿਲਕੁਲ ਵੀ ਈਰਖਾਬਾਜੀ ਨਹੀਂ ਕਰਾਂਗੇ ਜੀ।
ਹੂੰ
ਬਿਲਕੁਲ ਸਰਪੰਚ ਦੇ ਨਾਲ ਹੈ ਜੀ, ਮੋਢਾ ਨਾਲ ਮੋਢਾ ਜੋੜ ਕੇ।
ਅਹ ਪਿੰਡ ਦੇ ਕੰਮ।
ਸਾਰੇ ਸਹਿਮਤੀ ਦਾ ਫਾਇਦਾ ਹੈ ਜੀ, ਸਰਕਾਰ ਵੱਲੋਂ ਪੰਜ ਲੱਖ ਗ੍ਰਾਂਟ ਆਉਣੀ ਹੈ, ਵਰਤੋਂ ਲਾਓ, ਸਾਰੇ ਸਹਿਮਤੀ ਨਾਲ ਕਰੋ, ਫਾਇਦਾ।
ਬਿਲਕੁਲ। ਹੂੰ ਬਹੁਤ ਬਹੁਤ ਧੰਨਵਾਦ। ਕੀ ਨਾਮ ਆਪਣਾ?
ਰਾਜਿੰਦਰ ਸਿੰਘ ਜੀ।
ਅਹ ਮੈਂਬਰ ਪੰਚਾਇਤ ਹੋ ਤੁਸੀਂ? ਅਹ, ਅਹ, ਰਾਜਵਿੰਦਰ ਸਿੰਘ ਜੀ ਤੁਹਾਡਾ ਨਾਮ। ਤੁਹਾਨੂੰ ਕੀ ਲੱਗਦਾ ਹੈ ਵੀ ਤੁਹਾਡੇ ਪਿੰਡ ਦੇ ਅਹ, ਜਿਹੜੇ ਵਾਰਡ ਹੋਏਗਾ ਤੁਹਾਡਾ, ਕਿਹੜਾ ਤੁਹਾਡੇ ਵਾਰਡ ਦੇ ਵਿੱਚ ਕਿਹੜਾ ਕੰਮ ਐਦਾਂ ਦਾ ਜਿਹੜਾ ਪਹਿਲ ਦੇ ਆਧਾਰ ਤੇ ਤੁਸੀਂ ਕਰੋਗੇ?
ਸਾਡੇ ਵਾਰਡ 'ਚ ਇਹੋ ਹੀ ਆ ਹਵੇਲੀਆਂ ਦੇ ਜੋ ਰਾਹ ਨੇ ਉਹ ਉਦਘਾਟਨ ਕਰਨ ਵਾਲੇ ਨੇ, ਉਹ ਵੀ ਤੁਹਾਨੂੰ ਸਰਪੰਚ ਸਾਹਿਬ ਪਹਿਲਾਂ ਕਹਿ ਚੁੱਕੇ ਨੇ। ਠੀਕ ਆ, ਇੱਕ ਸਾਡੇ ਇਹੋ ਜਿਹੇ ਸਿਵਿਆਂ ਦਾ, ਇੱਕ ਪਿੰਡ ਦੇ ਛੱਪੜ ਦਾ, ਜੋ ਵੀ ਸਰਪੰਚ ਸਾਹਿਬ ਕੰਮ ਕਰਨਗੇ ਉਹ ਸਾਨੂੰ ਮਨਜ਼ੂਰ ਆ। ਖਿੜੇ ਮੱਥੇ ਅਸੀਂ ਉਹਦੇ ਨਾਲ ਰਲ ਕੇ ਤੁਰਾਂਗੇ, ਕੋਈ ਵੀ ਉਹਦੇ ਵਿੱਚ ਵੈਰ ਵਿਰੋਧ ਵਾਲੇ ਕੰਮ ਨਹੀਂ ਕਰਾਂਗੇ।
ਤੁਹਾਡੇ ਪਿੰਡ ਵਿੱਚ ਕੋਈ ਲੜਾਈ ਝਗੜਾ ਜਾਂ ਤੂੰ ਤੂੰ ਮੈਂ ਮੈਂ ਹੋਈ ਹੈ ਕਿ ਅ, ਅ, ਵਧੀਆ ਤਰ੍ਹਾਂ ਸਹਿਮਤੀ ਹੋਈ ਹੈ?
ਨਹੀਂ ਜੀ, ਬਿਲਕੁਲ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਕੋਈ ਤੂੰ ਤੂੰ ਮੈਂ ਮੈਂ ਨਹੀਂ ਹੋਈ। ਸਾਡੇ ਸਾਰਿਆਂ ਨਗਰ ਦੀ ਸਹਿਮਤੀ ਹੋਈ ਹੈ। ਬਿਲਕੁਲ ਬਹਿ ਕੇ ਸਾਰਿਆਂ ਨੇ ਇਹੀ ਉਪਰਾਲਾ ਕੀਤਾ ਵੀ ਅਸੀਂ ਸਹਿਮਤੀ ਕਰਨੀ ਹੈ ਤੇ ਸਹਿਮਤੀ ਕਰਨੀ ਚਾਹੁੰਦੇ ਸੀ, ਉਹ ਅਸੀਂ ਹੋ ਗਈ ਹੈ। ਅਸੀਂ ਅਸੀਂ ਮਹਾਰਾਜ ਦਾ ਧੰਨਵਾਦ ਸ਼ੁਕਰਾਨਾ ਕਰਦੇ
ਬਹੁਤ ਬਹੁਤ ਧੰਨਵਾਦ ਜੀ। ਕੀ ਨਾਮ ਹੈ ਜੀ?
ਭੁਪਿੰਦਰ ਸਿੰਘ ਹੈ ਜੀ ਮੇਰਾ।
ਭੁਪਿੰਦਰ ਸਿੰਘ ਹੈ ਜੀ। ਕੀ ਕਹਿਣਾ ਚਾਹੋਗੇ ਜਿਹੜੇ ਅ, ਲੋਕ ਹਾਲੇ ਵੀ ਇਹਨਾਂ ਚੀਜ਼ਾਂ 'ਚ ਜਾਤਾਂ ਪਾਤਾਂ ਤੇ ਆਹ ਪਾਰਟੀਆਂ ਦੇ ਵਿੱਚ ਫਸੇ ਹੋਏ ਨੇ?
ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਜੀ, ਸਾਰੇ ਰਲ ਕੇ ਚੱਲੋ। ਰਲ ਕੇ ਚੱਲਣ ਨਾਲ ਹੀ ਫਾਇਦਾ ਹੈ। ਜੇ ਰਲ ਕੇ ਚੱਲਾਂਗੇ ਤਾਂ ਆਪਾਂ ਸਰਕਾਰ ਤੋਂ ਕੁਝ ਲੈ ਪਾਵਾਂਗੇ। ਆਪਣੇ ਮਾਨ ਸਾਹਿਬ ਦਾ ਇੱਕ ਬਿਆਨ ਸੀਗਾ ਵੀ ਕੋਈ ਅੱਸੀ ਲੱਖ ਨਾ ਲਾਵੇ, ਕੋਈ ਸੱਠ ਲੱਖ ਨਾ ਲਾਵੇ, ਕਿਉਂਕਿ ਅਸੀਂ ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ ਜਿਹੜਾ ਕਿ ਸਰਪੰਚ ਖਾਵੇ।
ਤੇ ਉਹਨਾਂ ਦਾ ਜਿਹੜਾ ਇੱਕ ਡਿਸੀਜਨ ਹੈ, ਬਹੁਤ ਵਧੀਆ ਸਾਨੂੰ ਤਾਂ ਲੱਗਿਆ। ਉਸ ਅਕੋਰਡਿੰਗ ਅਸੀਂ ਤਾਂ ਇਹੀ ਕਹਾਂਗੇ ਵੀ ਜਿਹੜਾ ਵੀ ਨਗਰ ਹੈਗਾ ਆਪਣਾ ਸਰਬਸੰਮਤੀ ਕਰੇ ਤੇ ਸਰਬਸੰਮਤੀ ਹੀ ਫਾਇਦਾ ਵਾ।
ਕਈ ਕਈ ਪਿੰਡਾਂ ਦੇ ਵਿੱਚ ਬੋਲੀਆਂ ਲੱਗ ਰਹੀਆਂ, ਵੀਡੀਓ ਵਾਇਰਲ ਹੋ ਰਹੀਆਂ ਪੈਸਿਆਂ ਦੀ, ਅਸੀਂ ਇੰਨੇ ਪੈਸੇ ਦੇ ਦਾਂਗੇ। ਉਹ ਕੀ ਹਿਸਾਬ ਕਿਤਾਬ ਆ? ਤੁਹਾਨੂੰ ਲੱਗਦਾ ਹੈ ਕਿ ਇਦਾਂ ਦੇ ਕੰਮ ਹੋਣੇ ਚਾਹੀਦੇ ਪੰਜਾਬ ਦੇ ਵਿੱਚ?
ਚਲੋ ਠੀਕ ਆ, ਜੇ ਕਿਸੇ ਕੋਲ ਚਾਰ ਰੁਪਈਏ ਹੈਗੇ ਆ, ਦੇਣ ਜੋਗਾ ਹੈਗਾ ਤਾਂ ਉਹ ਦਵੇ, ਕਿਉਂਕਿ ਉਹਨੇ ਪੰਚਾਇਤ ਤੇ ਹੀ ਲਾਉਣੇ ਆ, ਪਿੰਡ ਤੇ ਹੀ ਲਾਉਣੇ ਆ, ਨਾ ਕਿ ਉਹਨੇ ਕੁਛ ਕਰਨਾ ਵਾ। ਜੇ ਉਹ
ਹਾਂਜੀ।
ਜੇ ਉਹ ਮਤਲਬ ਪਿੰਡ ਦਿੰਦਾ ਤਾਂ ਪਿੰਡ ਤੇ ਲਾਉਂਦਾ ਤਾਂ ਉਹ ਬਹੁਤ ਵਧੀਆ ਗੱਲ ਹੈ। ਤੇ ਬਾਕੀ ਸਰਬਸੰਮਤੀ ਜਿਹੜੀ ਹੈ ਉਹ ਸਭ ਤੋਂ ਵਧੀਆ ਗੱਲ ਹੈ।
ਤੁਹਾਡੇ ਪਿੰਡ ਕਿੰਨੇ ਕਿੰਨੀਆਂ ਵੋਟਾਂ ਨੇ?
ਸਾਡੇ ਪਿੰਡ ਸਾਢੇ ਤਿੰਨ ਸੌ ਵੋਟ ਹੈ।
ਤੁਹਾਡੇ ਪਿੰਡ ਕਿਹੜੇ ਮੁੱਖ ਹੈਗੇ ਆ ਜਿਹੜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਉਹ ਆਪਣੇ ਵਾਰਡ ਦੇ ਕੰਮ ਪਹਿਲ ਦੇ ਆਧਾਰ ਤੇ ਕਰਦੇ?
ਸਾਡੇ ਪਿੰਡ ਵਿੱਚ ਇੱਕ ਤਾਂ ਸਿਵੇ ਨੇ ਜਿਨ੍ਹਾਂ ਦਾ ਕੰਮ ਹੋਣ ਵਾਲਾ ਹੈ, ਇੱਕ ਸਾਡੇ ਪਿੰਡ ਦੇ ਰਸਤੇ ਨੇ ਜਿਹੜੇ ਹਵੇਲੀਆਂ ਦੇ ਨੇ, ਸਰਪੰਚ ਸਾਹਿਬ ਨੇ ਦੱਸਿਆ ਅੱਗੇ ਵੀ ਤੁਹਾਨੂੰ। ਤੇ ਬਾਕੀ ਜਿਹੜਾ ਕੋਈ ਕੰਮ ਅੱਗੇ ਹੋਇਆ ਤਾਂ ਅਸੀਂ ਸਰਪੰਚ ਸਾਹਿਬ ਦੇ ਨਾਲ ਆ, ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ, ਸਰਪੰਚ ਸਾਹਿਬ ਇਹਨਾਂ ਦੇ ਨਾਲ ਹੀ ਹੋਣਗੇ।
ਜੀ ਸਿੰਘ, ਤੁਸੀਂ ਮੈਂਬਰ ਪੰਚਾਇਤ, ਕੀ ਕਹਿਣਾ ਚਾਹੋਗੇ? ਇਹਨਾਂ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਚੁਣਿਆ, ਬਹੁਤ ਵਿਸ਼ਵਾਸ ਕੀਤਾ ਤੁਹਾਡੇ ਤੇ, ਕੀ ਤੁਹਾਨੂੰ ਤੁਸੀਂ ਉਹਨਾਂ ਦੀ ਉਮੀਦਾਂ ਤੇ ਖਰਾ ਉਤਰੋਗੇ?
ਬਸ ਜੀ, ਅਸੀਂ ਤਾਂ ਸਰਪੰਚ ਸਾਹਿਬ ਨਾਲ ਚੱਲ ਰਲ ਕੇ ਰਵਾਂਗੇ, ਇਹਨਾਂ ਨਾਲ ਰਲ ਕੇ ਚੱਲਾਂਗੇ। ਬਸ ਜਿੱਦਾਂ ਸਰਪੰਚ ਸਾਹਿਬ ਚੱਲਣਗੇ, ਉਵੇਂ ਇਹਨਾਂ ਦੇ ਨਾਲ।
ਇਹ ਤੁਹਾਡੇ ਪਿੰਡ ਦੇ ਵਿੱਚ ਨੌਜਵਾਨ ਹੋਣਗੇ, ਤੁਸੀਂ ਵੀ ਨੌਜਵਾਨ ਹੋ ਤੇ ਪੰਚਾਇਤ ਵੀ ਨੌਜਵਾਨਾਂ ਦੀ ਹੈ। ਤੁਹਾਨੂੰ ਤੁਹਾਡੇ ਪਿੰਡ ਜਿਮ ਹੈਗਾ?
ਹਾਂਜੀ, ਪਹਿਲਾਂ ਹੈ ਸੀ ਤੇ ਪਰ ਉਹ ਖਰਾਬ ਹੋ ਗਿਆ ਤੇ ਹੁਣ ਦੁਬਾਰਾ।
ਸਤਿ ਸ੍ਰੀ ਅਕਾਲ। ਮਿਲੋ ਮਿਲੋ ਭਾਈ। ਸਤਿ ਸ੍ਰੀ ਅਕਾਲ। ਕੀ ਨਾਮ ਆ ਜੀ ਆਪਣਾ? ਮਨਪ੍ਰੀਤ ਸਿੰਘ ਜੀ, ਤੁਸੀਂ ਮੈਂਬਰ ਪੰਚਾਇਤ ਬਣੇ ਹੋ। ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਆਪ ਤੁਸੀਂ ਨੌਜਵਾਨ ਹੋ, ਨੌਜਵਾਨਾਂ ਬਾਰੇ ਜ਼ਿਆਦਾ ਸੋਚ ਲੰਬੀ ਹੁੰਦੀ ਆ, ਤੇ ਜਿਸ ਤਰ੍ਹਾਂ ਮਤਲਬ ਕੀ ਨਾਮ ਆ ਆਪਣਾ?
ਮੇਰਾ ਨਾਮ ਫਤਿਹ ਸਿੰਘ।
ਹਾਂਜੀ, ਕੀ ਕਹਿਣਾ ਚਾਹੋਗੇ? ਅੱਜ ਪੰਚਾਇਤ ਤੁਹਾਡੇ ਪਿੰਡ ਬਣਾਈ ਗਈ ਆ ਸਰਬਸੰਮਤੀ ਨਾਲ, ਬਹੁਤ ਵਧੀਆ ਗੱਲ ਆ।
ਸਭ ਤੋਂ ਪਹਿਲਾਂ ਸਾਰੀ ਸੰਗਤ ਜੀ ਨੂੰ ਇਕੱਤਰੇ ਸਭ ਨੂੰ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਗਰ ਕੰਨੀਆਂ ਖਾਸ ਸਭ ਤੋਂ ਖੁਸ਼ੀ ਦੀ ਗੱਲ ਹੈ ਕਿ ਜਿਹੜੀ ਸਰਬਸੰਮਤੀ ਦੇ ਨਾਲ ਮੈਂਬਰ ਸਾਹਿਬਾਨ, ਸਰਪੰਚ ਸਾਹਿਬ, ਸਾਰੇ ਨਗਰ ਨੇ ਸਰਬਸੰਮਤੀ ਕੀਤੀ ਹੈ ਤੇ ਸਾਨੂੰ ਬਹੁਤ ਇੱਕ ਉਮੀਦ ਹੈ ਸਾਰੇ ਹੀ ਮੈਂਬਰ ਸਾਹਿਬਾਨ, ਸਰਪੰਚ ਸਾਹਿਬ ਰਲ ਕੇ ਚੱਲਣਗੇ ਤੇ ਸਰਪੰਚ ਸਾਹਿਬ ਸਾਡੇ ਨਗਰ ਨੂੰ ਵਾਧੇ ਕਦਮਾਂ ਵੱਲ ਲੈ ਕੇ ਜਾਣਗੇ। ਅਸੀਂ ਆਸ ਕਰਦੇ ਹਾਂ ਨਵੀਂ ਸਰਪੰਚ ਪੰਚਾਇਤ ਬਣੀ ਤੋਂ ਨਗਰ ਨੂੰ ਸਾਰੇ ਹੀ ਰਲ ਮਿਲ ਕੇ ਇਸ ਨਗਰ ਨੂੰ ਵਾਧੇ ਕਦਮਾਂ ਵੱਲ ਲੈ ਕੇ ਜਾਣ। ਬਹੁਤ ਬਹੁਤ ਧੰਨਵਾਦ। ਵਧੀਆ ਨਵੀਂ ਪੰਚਾਇਤ ਬਣੀ ਦਾ ਸਾਰਿਆਂ ਵਾਹਿਗੁਰੂ ਜੀ ਕਾ ਖਾਲਸਾ।
ਨਹੀਂ, ਪੰਚਾਇਤ ਮੈਂਬਰ ਵੀ ਆ ਜਾਂਦੇ ਤੇ ਵਧੀਆ ਸੀਗਾ। ਚਲੋ ਚਲੋ ਜੀ, ਚਲੋ ਚਲੋ।
ਸਭ ਤੋਂ ਪਹਿਲਾਂ ਤਾਂ ਮੈਂ ਪੂਰੀ ਪੰਚਾਇਤ ਜਿਹੜੀ ਸਾਡੀ ਅੱਜ ਬਣੀ ਆ, ਉਹਨਾਂ ਸਾਰੇ ਮੈਂਬਰ, ਸਰਪੰਚ ਸਾਹਿਬ, ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈਆਂ ਦਿੰਦਾ ਕਿ ਜਿਨ੍ਹਾਂ ਨੇ ਅੱਜ ਸਾਰੇ ਮੈਂਬਰ ਨੇ ਪੂਰੇ ਪਿੰਡ ਦਾ ਜਿਹੜਾ ਵਾ ਇਹਨਾਂ ਦਾ ਧੰਨਵਾਦ ਕਰਾਂਗੇ ਅਸੀਂ ਕਿ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਸਾਰੇ ਰਲ ਕੇ ਸਰਪੰਚ ਸਾਹਿਬ, ਸਾਰੇ ਰਲ ਕੇ ਵਧੀਆ ਵਧੀਆ ਕੰਮ ਅਸੀਂ ਵੀ ਪੂਰੇ ਪਿੰਡ ਦੇ ਨਾਲ ਅਸੀਂ ਇਹ ਨਹੀਂ ਕਹਿੰਦੇ ਵੀ ਇਹ ਸਰਪੰਚ ਸਾਹਿਬ ਨੇ ਇਹ ਜਿਹੜਾ ਕੰਮ ਕਰਨਾ, ਇਹ ਕਰਨਾ। ਜਿੱਥੇ ਸਾਨੂੰ ਆਵਾਜ਼ ਮਾਰਨਗੇ, ਅਸੀਂ ਵੀ ਪੂਰਾ ਪਿੰਡ ਇਹਨਾਂ ਦੇ ਨਾਲ ਖੜੇ ਹੋਵਾਂਗੇ।
ਕਿਤੇ ਨਾ ਕਿਤੇ ਕਾਫੀ ਜਾਂ ਤੋਂ ਬਹੁਤ ਤੁਹਾਡੇ ਪਿੰਡ ਦੇ ਕਹਿੰਦੇ ਆ, ਜਿਵੇਂ ਪਾਣੀ ਪੜ੍ਹੇ ਲਿਖੇ ਲੋਕ, ਸਰਕਾਰ ਵੱਲੋਂ ਪਾਣੀ ਦਾ ਬਹੁਤ ਜ਼ਿਆਦਾ ਦਿੱਤਾ ਗਿਆ, ਉਹ ਲੈ ਜਾਂ ਸਾਂਝਾ ਰੱਖਦੇ ਆ ਔਰ ਪਿੰਡ ਦੇ ਵਿੱਚ ਜਿਹੜਾ ਆਪਾਂ ਸਾਂਝਾ ਭਾਈਚਾਰਕ ਸਾਂਝ ਬਣੀ ਰਹੇ, ਕਾਇਮ ਰਹੇ, ਕੋਈ ਲੜਾਈਆਂ ਝਗੜੇ ਨਾ ਕਰੀਏ। ਸੋ ਇਹੋ ਜਿਹਾ ਬੜਾ ਕੁਝ ਹੋ ਰਿਹਾ। ਕੀ ਤੁਹਾਡੇ ਪਿੰਡ ਵਿੱਚ ਪਹਿਲੀ ਵਾਰੀ ਹੋਇਆ ਜਾਂ ਪਹਿਲਾਂ ਵੀ
ਨਹੀਂ, ਸਾਡੇ ਪਹਿਲਾਂ ਇੱਕ ਦੋ ਵਾਰੀ ਜਿਹੜੀ ਸਰਬਸੰਮਤੀ ਹੋਈ ਹੈ, ਉਹ ਵੀ ਬਹੁਤ ਵਧੀਆ ਹੋਇਆ। ਨੌਜਵਾਨ ਮੁੰਡਾ ਇਹ ਬਹੁਤ ਵਧੀਆ ਹੋਇਆ। ਜਿਹੜੀ ਸਰਬਸੰਮਤੀ ਦੀ ਗੱਲ ਕੀਤੀ ਹੈ, ਪੂਰੇ ਪੰਜਾਬ ਦੇ ਵਿੱਚ ਮੈਂ ਤਾਂ ਕਹਿੰਦਾ ਵੀ ਸਾਰੇ ਪਿੰਡਾਂ ਦੇ ਵਿੱਚ ਸੰਮਤੀਆਂ ਹੋਣ। ਇੱਕ ਤਾਂ ਜਿਹੜਾ ਲੜਾਈ ਝਗੜਾ ਵਾ ਉਹ ਖਤਮ ਹੁੰਦਾ। ਹੁਣ ਸਾਡੇ ਜਿਵੇਂ ਪਿਆਰ ਬਣਿਆ ਨਾ ਪਿੰਡ ਦਾ, ਅੱਜ ਵੇਖਣ ਨੂੰ ਮਿਲ ਰਿਹਾ ਕਿ ਕਿੰਨਾ ਵਧੀਆ ਸਾਰੇ ਪੂਰੇ ਪਿੰਡ ਦਾ ਏਕਾ, ਕਿੰਨਾ ਵਧੀਆ ਪਿਆਰ ਇਤਫਾਕ, ਸਾਰੇ ਇੱਕ ਦੂਜੇ ਨਾਲ ਕਿੰਨੇ ਖੁਸ਼ ਨੇ। ਜੇ ਇਹੀ ਵੋਟਾਂ ਪੈਂਦੀਆਂ, ਕੋਈ ਦੋ ਚਾਰ ਉੱਧਰ ਹੋਣੇ ਸੀ, ਦੋ ਚਾਰ ਉੱਧਰ ਹੋਣੇ ਸੀ, ਲੜਾਈ ਦਾ ਕਾਰਨ ਵੀ ਬਣਨਾ ਸੀ।
ਔਰ ਬਹੁਤ ਜ਼ਿਆਦਾ
ਪੈਸੇ ਵੀ ਖਰਚੇ ਜਾਣੇ ਸੀ, ਨਾਲ ਹੀ ਭਾਈਚਾਰਕ ਸਾਂਝ ਬਹੁਤ ਚਿਰ ਖਤਮ ਰਹਿੰਦੀ ਹੈ ਜੀ, ਇੱਕ ਦਿਨ ਵਾਸਤੇ ਨਹੀਂ। ਵੋਟਾਂ ਦਾ ਪੰਦਰਾਂ ਦਿਨ ਮਿਲਿਆ ਵੋਟਾਂ ਨਹੀਂ, ਪਰ ਇਹ ਜਿਹੜੇ ਸੀ ਇਹ ਪੰਦਰਾਂ ਮਹੀਨੇ ਵੀ ਖਤਮ ਨਹੀਂ ਹੋਣੀ ਸੀ। ਇਹ ਲੜਾਈ ਪੈ ਜਾਂਦੀ ਆਪਸ ਵਿੱਚ, ਆਪਸੀ ਪਿਆਰ ਖਤਮ ਹੋ ਜਾਂਦਾ। ਜਿਹੜੀ ਇਹ ਸਰਬਸੰਮਤੀ ਹੈ, ਇਹਦੇ ਨਾਲ ਜਿਹੜਾ ਪਿਆਰ ਬਣਿਆ ਹੋਇਆ ਸਾਰੇ ਨਗਰ ਦਾ, ਉਹ ਪਿਆਰ ਅੱਜ ਹੋਰ ਵੀ ਜ਼ਿਆਦਾ ਬਣਿਆ। ਮੇਰਾ ਨਾਮ ਦਲਜੀਤ ਸਿੰਘ।
ਦਲਜੀਤ ਸਿੰਘ ਜੀ ਨੇ ਬਹੁਤ ਵਧੀਆ ਸੁਨੇਹਾ ਦਿੱਤਾ ਪੰਜਾਬ ਵਾਸੀਆਂ ਨੂੰ, ਕਿਉਂਕਿ ਪੰਜਾਬ ਦੇ ਵਿੱਚ ਚੋਣ ਦੰਗਲ ਬੜਾ ਪੱਕਾ ਹੋਇਆ ਹੈ, ਪੂਰੇ ਪੰਜਾਬ ਦੇ ਪਿੰਡਾਂ ਦਾ ਜ਼ੋਰ ਲੱਗਾ ਹੋਇਆ ਹੈ ਨਾਮਜ਼ਦਗੀਆਂ ਭਰਨ ਦਾ। ਸੋ ਬਹੁਤ ਜ਼ੋਰ ਲਾ ਰਹੇ ਆ ਪਿੰਡ ਦੇ ਵਿੱਚ, ਪੰਜ ਪੰਜ ਸੱਤ ਸੱਤ ਦਸ ਦਸ ਸਰਪੰਚ ਵੀ ਖੜਨ ਦੀ ਕੋਸ਼ਿਸ਼ ਕਰ ਰਹੇ ਆ, ਲੇਕਿਨ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੇ ਕੁ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਹੁੰਦੀਆਂ। ਸੋ ਵੀਰ ਜੀ ਦਾ ਕਹਿਣ ਦਾ ਮਤਲਬ ਪਿੰਡਾਂ ਦੇ ਵਿੱਚ ਅਕਸਰ ਦੇਖਦੇ ਜੇ ਸਰਬਸੰਮਤੀਆਂ ਹੁੰਦੀਆਂ ਨੇ, ਬਿਲਕੁਲ ਵੀ ਲੜਾਈ ਝਗੜਿਆਂ ਦੇ ਫਸਾਦ ਦੀ ਜਿਹੜੀ ਗੱਲ ਆ ਉਹ ਮੁੱਕ ਜਾਂਦੀ ਆ। ਆ ਜਿਹੜਾ ਪੈਸਾ ਨਜਾਇਜ਼ ਖਤਮ, ਅਹ ਜਿਹੜਾ ਨਜਾਇਜ਼ ਪੈਸਾ ਲੱਗਦਾ ਹੈ ਉਹ ਨਹੀਂ ਲੱਗ ਸਕਦਾ, ਔਰ ਜਿਹੜਾ ਮੇਨ ਗੱਲ ਆ ਪਿੰਡ ਦਾ ਆਪਸੀ ਭਾਈਚਾਰਾ ਉਹ ਸਦਾ ਕਾਇਮ ਰਹਿੰਦਾ ਹੈ। ਸੋ ਇਸੇ ਤਰ੍ਹਾਂ ਹੀ ਪਿੰਡ ਕੰਨੀਆਂ ਵਾਂਗ ਪਿੰਡ ਸਰਸਰੀ, ਪਿੰਡ ਬੀਜਾਪੁਰ, ਰਸੂਲਪੁਰ ਆਹ ਪਿੰਡਾਂ ਦੇ ਹਲਕਾ ਧਰਮਕੋਟ ਦੇ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਹੋ ਚੁੱਕੀਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਿੰਨਾ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਹੁੰਦੀਆਂ ਨੇ, ਇਹ ਦੇਖਣ ਲਈ ਜੁੜੇ ਰਹੋ, ਸਾਡੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।